ਬਹੁਤ ਬਣਦੇ ਆ, ਜਿਹਦੇ ਕਰਕੇ ਪ੍ਰਕਾਸ਼ ਸੰਸਲੇਸ਼ਣ ਦੀ ਕਿਰਿਆ ਇਹਦੀ ਵਧੀਆ ਨਹੀਂ ਹੁੰਦੀ ਗੀ। ਇਹ ਮਹੀਨੇ 2 ਮਹੀਨੇ ਬਾਅਦ ਫਾਇਰ ਬ੍ਰਿਗੇਡ ਵਾਲੀ ਜੋ ਗੱਡੀ ਆ, ਉਹਦੇ ਨਾਲ ਜੇ ਇਹਨੂੰ ਧੋਤਾ ਜਾਵੇ ਤਾਂ ਇਹ ਵਧੀਆ ਤਰੀਕੇ ਨਾਲ ਵੱਧ ਫੁੱਲ ਸਕੂਗਾ।
ਇਹ ਓਵਰਲੋਡ ਕਰਕੇ, ਵਜਨ ਕਰਕੇ ਇਹਦੀਆਂ ਦੜਾ ਵੇਖੋ ਜੀ, ਉਹਦੇ ਕਰਕੇ ਇਹਦੇ ਵਜਨ ਹੋਇਆ ਪਿਆ ਜੀ। ਬਾਕੀ ਉਹ ਸਾਫ ਸਫਾਈ ਹੋ ਜੇ ਤੇ ਸਹੀ ਹੋ ਜਾਏਗਾ।
ਕੁਦਰਤੀ ਤੌਰ ਤੇ ਬੋਹੜ ਟੁੱਟ ਗਿਆ। ਹੋ ਸਕਦਾ ਇਹ ਉੱਪਰੋਂ ਖੋਖਲਾ ਹੋ ਗਿਆ ਹੋਵੇ, ਕਿਉਂਕਿ 100 ਸਾਲ ਤੋਂ ਵੱਧ ਉਮਰ ਦੱਸੀ ਜਾਂਦੀ ਹੈ ਤੇ ਗਰਮੀ ਦੇ ਦਬਾਅ ਕਰਕੇ ਵੀ, ਗਰਮੀ 'ਚ ਜੋ ਪ੍ਰੈਸ਼ਰ ਬਣਦਾ ਲੱਕੜ ਤੇ, ਉਹਦੇ ਨਾਲ ਵੀ ਹੋ ਸਕਦਾ ਟੁੱਟਿਆ ਹੋਵੇ।
ਨਮਸਕਾਰ ਜੀ, ਮੈਂ ਹਾਂ ਤੁਹਾਡਾ ਆਪਣਾ Balwinder Hali ਤੇ ਤੁਸੀਂ ਦੇਖ ਰਹੇ ਹੋ Punjab Diary. ਇੱਕ ਮਾਂ ਬੋਹੜ ਦੀ ਛਾਂ, ਬੋਹੜ ਦੀ ਛਾਂ ਨੂੰ ਮਾਂ ਦਾ ਦਰਜਾ ਦਿੱਤਾ ਗਿਆ ਹੈ ਤੇ Faridkot ਦੇ ਵਿੱਚ ਸਭ ਤੋਂ ਪੁਰਾਣਾ ਬੋਹੜ ਦਾ ਦਰਖਤ ਇਸ ਵੇਲੇ ਟੁੱਟਣਾ ਸ਼ੁਰੂ ਹੋ ਗਿਆ ਹੈ। ਲਗਭਗ 100 ਸਾਲ ਤੋਂ ਵੱਧ ਉਮਰ ਵਾਲਾ ਇਹ ਦਰਖਤ ਜਿਹੜਾ ਪੁਰਾਣੀ ਦਾਣਾ ਮੰਡੀ ਦੇ ਵਿੱਚ ਸੀ, ਉਹ ਬਿਨਾਂ ਹਨੇਰੀ ਤੋਂ ਹੀ ਟੁੱਟਣ ਲੱਗਿਆ ਹੈ। ਇਹ ਰਾਤ ਬਹੁਤ ਵੱਡਾ ਡਾਹਣਾ ਇਹਦਾ ਇਹ ਟੁੱਟ ਚੁੱਕਿਆ ਹੈ, ਟੁੱਟ ਕੇ ਡਿੱਗ ਚੁੱਕਿਆ ਹੈ। ਦਰਖਤ ਦੀ ਮਹਾਨਤਾ ਬਾਰੇ, ਇਸ ਦਰਖਤ ਦੀ ਮਹਾਨਤਾ ਬਾਰੇ, ਇਸ ਦਰਖਤ ਦੀ ਸਾਂਭ ਸੰਭਾਲ ਬਾਰੇ ਹਮੇਸ਼ਾ ਹੀ Faridkot ਦੇ ਵਿੱਚ ਸੀਰ ਸੁਸਾਇਟੀ ਕੰਮ ਕਰਦੀ ਹੈ ਦਰਖਤਾਂ ਦੀ, ਤੇ ਇੱਥੇ ਵੀ ਪਹੁੰਚੀ ਹੋਈ। ਆਪਾਂ ਗੱਲ ਕਰਦੇ ਹਾਂ ਉਹਨਾਂ ਦੇ ਨਾਲ, ਪੁੱਛਦੇ ਹਾਂ ਕਿ ਬੋਹੜ ਦੀ ਇਸ ਦੀ ਜਿਹੜੀ ਹਾਲਤ ਆ ਕਿਉਂ ਹੋ ਰਹੀ ਲੱਗਦੀ ਆ ਤੇ ਇਸ ਦਾ ਬਚਾਅ ਲਈ ਕਿਵੇਂ ਹੋ ਸਕਦਾ ਹੈ ਤਾਂ ਕਿ ਇਹ ਜਿਹੜਾ ਪੁਰਾਣਾ ਤੇ ਇਤਿਹਾਸਕ ਬੋਹੜ ਆ ਇਹਨੂੰ ਬਚਾਇਆ ਜਾ ਸਕੇ। ਆਓ ਗੱਲ ਕਰਦੇ ਹਾਂ ਸੀਰ ਸੁਸਾਇਟੀ ਦੇ ਆਗੂਆਂ ਦੇ ਨਾਲ।
ਇਹ Faridkot ਦੀ ਇੱਕ ਸ਼ਾਨ ਸੀਗੀ ਇਹ ਬੋਹੜ। ਆਮ ਹੀ ਮੰਡੀ ਵਿੱਚ ਲੰਘਦੇ ਜਾਂ ਮੰਡੀ 'ਚ ਰਾਜੂ ਵੀਰ ਵਰਗਿਆਂ ਕੋਲ ਬਹਿੰਦੇ ਸੀ ਤਾਂ ਗੱਲਾਂ ਕਰਦੇ ਸੀਗੇ ਵੀ ਬਹੁਤ ਕੁਦਰਤ ਦਾ ਕਰਿਸ਼ਮਾ ਹੈ। ਘੱਟੋ ਘੱਟ 100-150 ਬੰਦੇ ਨੂੰ ਇਹ ਰੁਜ਼ਗਾਰ ਦਿੰਦਾ ਸੀ। ਇਹਦੇ ਥੱਲੇ ਖੋਖੇ ਲੱਗੇ ਆ। ਆਸੇ-ਪਾਸੇ ਦੀਆਂ ਦੁਕਾਨਾਂ ਵਾਲੇ ਕਹਿੰਦੇ ਸੀਗੇ ਵੀ ਸਾਨੂੰ ਕਦੀ ਏਸੀ ਦੀ ਲੋੜ ਨਹੀਂ ਪਈ। ਇਹਦੇ ਕੰਪੈਰੀਟਿਵਲੀ ਜਿੱਧਰ ਓਪੋਜਿਟ ਸਾਈਡ ਦਰਖਤ ਹੈ ਨਹੀਂ, ਉਹ ਗਰਮੀ ਨਾਲ ਅੱਜ ਕੱਲ੍ਹ ਦੁਕਾਨਾਂ ਵਾਲੇ ਵੀਰ ਭੁੱਜੇ ਰਹਿੰਦੇ ਆ। ਸਾਨੂੰ ਡਿਮਾਂਡ ਵੀ ਆਉਂਦੀ ਆ ਵੀ ਬੂਟੇ ਲਾ ਕੇ ਦਿਓ। ਤੇ ਕੱਲ੍ਹ ਇਹ ਬਹੁਤ ਮੰਦਭਾਗੀ ਘਟਨਾ ਹੋਈ ਆ, ਜਿਹੜਾ ਕੁਦਰਤੀ ਤੌਰ ਤੇ ਬੋਹੜ ਟੁੱਟ ਗਿਆ। ਹੋ ਸਕਦਾ ਇਹ ਉੱਪਰੋਂ ਖੋਖਲਾ ਹੋ ਗਿਆ ਹੋਵੇ, ਕਿਉਂਕਿ 100 ਸਾਲ ਤੋਂ ਵੱਧ ਉਮਰ ਦੱਸੀ ਜਾਂਦੀ ਹੈ ਤੇ ਗਰਮੀ ਦੇ ਦਬਾਅ ਕਰਕੇ ਵੀ, ਗਰਮੀ 'ਚ ਜੋ ਪ੍ਰੈਸ਼ਰ ਬਣਦਾ ਲੱਕੜ ਤੇ, ਉਹਦੇ ਨਾਲ ਵੀ ਹੋ ਸਕਦਾ ਟੁੱਟਿਆ ਹੋਵੇ। ਇੱਕ ਖੁਸ਼ਕਿਸਮਤੀ ਰਹੀ ਵੀ ਇਹਦੇ ਥੱਲੇ ਕਾ ਵਿਅਕਤੀ ਹੈ ਨਹੀਂ ਸੀ, ਜਿਹਦੇ ਕਰਕੇ ਜਾਨ ਮਾਲ ਦਾ ਨੁਕਸਾਨ ਨਹੀਂ ਹੋਇਆ। ਤੇ ਪਰ ਬਹੁਤ ਮੰਦਭਾਗੀ ਘਟਨਾ, Faridkot ਦੀ ਇਹ ਸ਼ਾਨ ਸੀ ਬੋਹੜ ਜੋ ਅੱਜ ਟੁੱਟ ਗਿਆ।
ਕੀ ਕਰਨਾ ਚਾਹੀਦਾ ਇਹਦੀ ਸਾਂਭ ਸੰਭਾਲ ਲਈ, ਕਿਉਂਕਿ ਤੁਸੀਂ ਦਰਖਤਾਂ ਨਾਲ ਜੁੜੇ ਹੋ ਲਗਾਤਾਰ?
ਇਹਦੀ ਇੱਕ ਤਾਂ ਥੋੜ੍ਹੀ ਬਹੁਤੀ ਪ੍ਰੂਨਿੰਗ ਹੋ ਜੇ, ਕਿਉਂਕਿ ਭਾਰ ਬਹੁਤ ਜ਼ਿਆਦਾ ਹੋ ਗਿਆ ਤੇ ਇਹ ਨਗਰ ਕੌਂਸਲ ਨੂੰ ਜਾਂ ਪ੍ਰਸ਼ਾਸਨ ਨੂੰ ਇਹਦੇ ਵੱਲ ਧਿਆਨ ਦੇਣਾ ਚਾਹੀਦਾ। ਸੈਕੰਡਲੀ, ਇਹਦੇ ਤੇ ਜੋ ਜਾਲੇ ਬਹੁਤ ਬਣਦੇ ਆ, ਜਿਹਦੇ ਕਰਕੇ ਪ੍ਰਕਾਸ਼ ਸੰਸਲੇਸ਼ਣ ਦੀ ਕਿਰਿਆ ਇਹਦੀ ਵਧੀਆ ਨਹੀਂ ਹੁੰਦੀ ਗੀ। ਇਹ ਮਹੀਨੇ 2 ਮਹੀਨੇ ਬਾਅਦ ਫਾਇਰ ਬ੍ਰਿਗੇਡ ਵਾਲੀ ਜੋ ਗੱਡੀ ਆ, ਉਹਦੇ ਨਾਲ ਜੇ ਇਹਨੂੰ ਧੋਤਾ ਜਾਵੇ ਤਾਂ ਇਹ ਵਧੀਆ ਤਰੀਕੇ ਨਾਲ ਵੱਧ ਫੁੱਲ ਸਕੂਗਾ।
ਬਹੁਤ ਮਾੜਾ ਹੋਇਆ ਜੀ ਇਹ ਕੰਮ। ਇਹ ਬੋਹੜ ਆਪਣਾ ਘੱਟੋ ਘੱਟ 100 ਸਾਲ ਪੁਰਾਣਾ ਹੋਊਗਾ ਜੀ। ਇਹ ਇੱਕ Faridkot ਦੀ ਕੀ ਪੁਰਾਣੀ ਦਾਣਾ ਮੰਡੀ ਦੀ ਇੱਕ ਸ਼ਾਨ ਹੈ ਕਿ ਲੋਕ ਦੂਰੋਂ ਦੂਰੋਂ ਵੀ ਇਹਨੂੰ ਵੇਖਣ ਆਉਂਦੇ ਆ। ਬਟ ਜਿਹੜਾ ਰਾਤ ਜਿਹੜਾ ਇਹ ਕੰਮ ਕੁਦਰਤੀ ਤੌਰ ਤੇ ਡਿੱਗ ਪਿਆ ਬੋਹੜ, ਬਹੁਤ ਮਾੜਾ ਹੋਇਆ, ਕਿਉਂਕਿ ਇਹਦੇ ਡਿੱਗਣ ਦਾ ਕਾਰਨ ਹੈ ਕਿ ਉੱਪਰੋਂ ਨਾ ਇਹ ਸੁੱਕਿਆ ਪਿਆ ਜੀ, ਸੁੱਕਣ ਕਰਕੇ ਜਾਂ ਗਰਮੀ ਦੇ ਦਬਾਅ ਕਰਕੇ ਇਹ ਬੋਹੜ ਡਿੱਗ ਪਿਆ। ਬਟ ਇਹ ਚੰਗਾ ਰਿਹਾ ਕਿ ਰਾਤ ਨੂੰ ਡਿੱਗਿਆ, ਕਿ ਇਸ ਕਰਕੇ ਇਹਦੇ ਥੱਲੇ ਕਿਉਂਕਿ 1000 2000 ਬੰਦਾ ਹੁੰਦਾ ਤੇ ਜਾਨੀ ਨੁਕਸਾਨ ਨਹੀਂ ਹੋਇਆ।
ਕੀ ਲੱਗਦਾ, ਕੀ ਕਰਨਾ ਚਾਹੀਦਾ ਪ੍ਰਸ਼ਾਸਨ ਨੂੰ ਇਸ ਸੰਭਾਲ ਨੂੰ?
ਪ੍ਰਸ਼ਾਸਨ ਨੂੰ ਯਾਨੀ ਕਿ ਜੋ ਇਹਦੀ ਕਟਾਈ ਕਰਨੀ ਚਾਹੀਦੀ ਇੱਕ ਤਾਂ ਤਰੀਕੇ ਨਾਲ। ਇਹ ਓਵਰਲੋਡ ਕਰਕੇ, ਵਜਨ ਕਰਕੇ ਇਹਦੀਆਂ ਦੜਾ ਵੇਖੋ ਜੀ, ਉਹਦੇ ਕਰਕੇ ਇਹਦੇ ਵਜਨ ਹੋਇਆ ਪਿਆ ਜੀ। ਬਾਕੀ ਉਹ ਸਾਫ਼ ਸਫਾਈ ਹੋ ਜੇ ਤੇ ਸਹੀ ਹੋ ਜਾਏਗਾ।
ਕਿੰਨੇ ਚਿਰ ਤੋਂ ਦੇਖ ਰਹੇ ਹੋ ਤੁਸੀਂ ਇੱਥੇ ਬੋਹੜ ਥੱਲੇ ਰਹਿ ਰਹੇ ਹੋ ਲਗਭਗ?
ਇਹ ਮੇਰੇ ਖਿਆਲ ਦੇ ਵਿੱਚ ਅਸੀਂ ਬਜ਼ੁਰਗਾਂ ਤੋਂ ਸੁਣਿਆ ਜੀ, ਘੱਟੋ ਘੱਟ ਵੀ 150 ਸਾਲ ਪੁਰਾਣਾ ਹੋਊਗਾ ਬੋਹੜ।
ਦੇਖੋ, ਇਹ ਬੂਟਾ ਕਿਸੇ ਕਰਮਾਂ ਨਾਲ ਲਾਇਆ ਸੀਗਾ, ਕੋਈ ਨੁਕਸਾਨ ਨਹੀਂ ਹੋਇਆ। ਤੇ ਹੋਰ ਕਿਸੇ ਨੇ ਲਾਇਆ ਹੁੰਦਾ ਤਾਂ ਬਹੁਤ ਨੁਕਸਾਨ ਹੋ ਸਕਦਾ ਸੀਗਾ। ਲੋਕੀ ਥੱਲੇ ਬਹਿੰਦੇ ਆ, ਇਹ ਰਾਤ ਨੂੰ ਡਿੱਗਿਆ ਜੀ, ਦਿਨੇ ਹੁੰਦਾ ਬਹੁਤ ਨੁਕਸਾਨ ਹੋਣਾ ਸੀਗਾ, ਪਰ ਕੁਦਰਤ ਨੇ ਸਾਥ ਦਿੱਤਾ ਲੋਕਾਂ ਦਾ, ਜਨਤਾ ਦਾ, ਤੇ ਜਾਨੀ ਨੁਕਸਾਨ ਨਹੀਂ ਹੋਇਆ। ਬਾਕੀ ਤਾਂ ਲੋਹਾ ਸਿੱਧਾ ਹੋ ਹੀ ਜਾਂਦਾ ਜੀ।
ਕਿੰਨੇ ਕੁ ਲੋਕ ਥੱਲੇ ਦੇ ਰੁਜ਼ਗਾਰ ਕਰਦੇ ਆ, ਕੰਮ ਧੰਦਾ ਕਰਦੇ ਆ?
ਤੇ 200-400 ਬੰਦਾ ਹੈਗਾ ਜੀ।
ਜਿਹੜੇ ਥੱਲੇ ਬੈਠਦਾ ਰੋਜ਼ ਇਹਦੇ?
ਹਾਂਜੀ, ਉਹ ਖਾਣਾ ਬਚਾਅ ਹੋ ਗਿਆ ਜੀ, ਕੁਦਰਤ ਨੇ ਸਾਥ ਦਿੱਤਾ, ਅਦਰਵਾਈਜ਼ ਕੋਈ ਹਾਲ ਨਹੀਂ ਸੀਗਾ। ਇਹ ਦਿਨੇ ਡਿੱਗਦਾ ਤਾਂ ਕਾਫੀ ਨੁਕਸਾਨ ਸੀਗਾ। ਸ਼ਾਮ ਦਾ ਬਕਾ ਛੁੱਟੀ ਸੀ ਕੱਲ੍ਹ ਮੰਡੇ ਨੂੰ।